ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? Punjab dairy farm zero eight YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਵੀਰਾਂ ਦੇ ਸਵਾਲ ਹੱਲ ਕਰਾਂਗੇ, ਉਹ ਜਿਨ੍ਹਾਂ ਵੀਰਾਂ ਨੇ ਸਵਾਲ ਪੁੱਛੇ ਸੀ ਵੀ ਬਾਈ ਜੀ, ਸਾਡਾ ਪਸ਼ੂ ਪੂਰੇ ਦੁੱਧ ਤੇ ਨਹੀਂ ਆਉਂਦਾ, ਜਿੰਨਾ ਵੀ ਅਸੀਂ ਅਸੀਂ ਜਿਹੜਾ ਪਸ਼ੂ ਨੂੰ ਰੋਜ਼ ਦੀ ਡੇਲੀ ਦੀ ਡਾਈਟ ਦੇ ਵਿੱਚ ਜੋ ਵੀ ਆਪਾਂ ਹਰਾ ਚਾਰਾ, ਤੂੜੀ, ਫੀਡ, ਸਾਈਲੇਜ, ਮਿਨਰਲ ਮਿਕਸਚਰ ਜੋ ਵੀ ਦਿੰਨੇ ਸਾਰਾ, ਸਾਨੂੰ ਪਸ਼ੂ ਦੇ ਕੋਲੋਂ ਸੌ ਪਰਸੈਂਟ ਜਿਹੜਾ ਲਾਭ ਨਹੀਂ ਮਿਲਦਾ। ਸਾਡਾ ਪਸ਼ੂ ਦੁੱਧ ਵੀ ਘੱਟ ਦਿੰਦਾ, ਉਹਦੇ ਦੁੱਧ ਦੀ ਅੰਦਰਲੀ ਫੈਟ ਐਸ ਐਨ ਐਫ ਵੀ ਜਿਹੜੀ ਪੂਰੀ ਨਹੀਂ ਆਉਂਦੀ। ਪਸ਼ੂ ਨੂੰ ਅਸੀਂ ਦੁੱਧੋਂ ਕਿਵੇਂ ਵਧਾ ਸਕਦੇ ਹਾਂ, ਉਹਦੀ ਜਿਹੜੀ ਕੁਆਲਿਟੀ ਕਿਵੇਂ ਸਹੀ ਕਰ ਸਕਦੇ ਹਾਂ, ਹਨਾ ਵੀਰੋ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਤੁਹਾਡੇ ਨਾਲ ਨੁਕਤਾ ਸਾਂਝਾ ਕਰਨਾ, ਜਿਹੜੇ ਤੁਸੀਂ ਪਸ਼ੂਆਂ ਨੂੰ ਡੇਲੀ ਦੀ ਡਾਈਟ ਦੇ ਵਿੱਚ ਤੂੜੀ, ਹਰਾ ਚਾਰਾ, ਪੱਠਾ, ਸਾਈਲੇਜ ਜੋ ਵੀ ਦਿੰਦੇ ਆ, ਉਹ ਆਪਾਂ ਜਿਹੜਾ ਅੱਜ ਫਾਰਮੂਲਾ ਜਿਹੜਾ ਚੇਂਜ ਕਰਾਂਗੇ, ਠੀਕ ਹੈ ਨਾ? ਕਿਉਂਕਿ ਪਹਿਲਾਂ ਅਸੀਂ ਵੀ ਇੱਦਾਂ ਕਰਦੇ ਹੁੰਦੇ ਸੀ ਵੀ ਖੁਰਲੀ ਦੇ ਵਿੱਚ ਤੂੜੀ ਪਾਤੀ, ਪੱਠੇ ਪਾ ਤੇ ਰਲਾ ਤੇ ਪਸ਼ੂ ਬੰਨ੍ਹਤੇ, ਠੀਕ ਹੈ ਨਾ? ਸ਼ਾਮ ਨੂੰ ਜਾ ਕੇ ਪੰਜ ਸਾਢੇ ਪੰਜ ਵਜੇ ਪਸ਼ੂ ਦੀ ਧਾਰ ਕੱਢ ਲਈ, ਠੀਕ ਹੈ ਨਾ? ਵੀਰੋ ਦੇਖੋ, ਜਿਹੜਾ ਅਸੀਂ ਪਸ਼ੂ ਨੂੰ ਹਰਾ ਚਾਰਾ, ਤੂੜੀ, ਸਾਈਲੇਜ ਜਾਂ ਮਿਨਰਲ ਮਿਕਸਚਰ, ਫੀਡ ਕੁਛ ਵੀ ਪਾਇਆ, ਜਿੰਨੀ ਦੇਰ ਤੱਕ ਪਸ਼ੂ ਜਿਹੜਾ ਉਹਨੂੰ ਪੂਰੀ ਤਰ੍ਹਾਂ ਉਹਦੀ ਜੁਗਾਲੀ ਨਹੀਂ ਕਰੂਗਾ, ਉਹਦੇ ਵਿੱਚੋਂ ਪੂਰਾ ਰਸ ਨਹੀਂ ਕੱਢੂਗਾ, ਉਨੀ ਦੇਰ ਤੱਕ ਪਸ਼ੂ ਨੂੰ ਉਹ ਪੂਰਾ ਜਿਹੜਾ ਆ ਉਹਦਾ ਬੈਨੀਫਿਟ ਨਹੀਂ ਮਿਲਦਾ, ਠੀਕ ਹੈ ਨਾ? ਅਸੀਂ ਕੀ ਕਰਦੇ ਹਾਂ, ਅਸੀਂ ਮੰਨ ਕੇ ਚਲੋ ਅਸੀਂ ਪੰਜ ਵਜੇ ਜਾਂ ਸਾਢੇ ਪੰਜ ਵਜੇ ਪਸ਼ੂ ਦੀ ਧਾਰ ਕੱਢਣੀ ਆ, ਦੋ ਕੁ ਵਜੇ ਆਪਾਂ ਪਸ਼ੂ ਨੂੰ ਪੱਠੇ ਪਾ ਤੇ, ਤੂੜੀ ਪਾਤੀ, ਪੱਠੇ ਪਾ ਕੇ ਰਲਾ ਤੇ, ਠੀਕ ਹੈ ਨਾ? ਫੀਡ ਅਸੀਂ ਪਸ਼ੂ ਨੂੰ ਉਦੋਂ ਪਾਉਂਦੇ ਜਦੋਂ ਅਸੀਂ ਪਸ਼ੂ ਦੀ ਧਾਰ ਕੱਢਦੇ ਹਾਂ, ਠੀਕ ਹੈ ਨਾ? ਉਹ ਸਭ ਤੋਂ ਗਲਤ ਤਰੀਕਾ ਆ, ਕਿਉਂਕਿ ਪਸ਼ੂ ਨੂੰ ਟਾਈਮ ਹੀ ਨਹੀਂ ਪੂਰਾ ਮਿਲ ਪਾਉਂਦਾ, ਉਹ ਜਗਾਲੀ ਕਰਨ ਦਾ ਟਾਈਮ ਹੀ ਨਹੀਂ ਪੂਰਾ ਮਿਲ ਪਾਉਂਦਾ ਵੀ ਉਹ ਜਿਹੜਾ ਪਸ਼ੂ ਆ ਉਹਦੇ ਵਿੱਚੋਂ ਜਿਹੜਾ ਵੀ ਤੁਸੀਂ ਮਿਨਰਲ ਮਿਕਸਚਰ, ਫੀਡ ਜਾਂ ਸਾਈਲੇਜ ਕੁਛ ਵੀ ਦਿੱਤਾ ਆ, ਉਹਦਾ ਜਿਹੜਾ ਰਸ ਜਿਹੜਾ ਅੰਦਰੋਂ ਉਹ ਚੀਜ਼ ਦਾ ਕੱਢ ਸਕੇ ਜਿਹੜਾ ਉਹਦੀ ਪੂਰੀ ਬਾਡੀ ਨੂੰ ਲੱਗੇ, ਹੈ ਨਾ? ਤਾਂ ਦੇਖੋ ਵੀਰੋ, ਦੇਖੋ ਜਿਹੜੇ ਵੱਡੇ ਡੇਅਰੀ ਫਾਰਮਾਂ ਵਾਲੇ ਤੁਸੀਂ ਦੇਖੇ ਹੋਣੇ ਵੀਰ, ਉਹ ਟੀ ਐਮ ਆਰ ਕਰਕੇ ਆਪਣੇ ਪਸ਼ੂ ਨੂੰ ਸਾਈਲੇਜ ਦਿੰਦੇ ਆ। ਉਹ ਜਦੋਂ ਪਸ਼ੂ ਨੂੰ ਖੁਰਾਕ ਦਿੰਦੇ ਆ, ਉਹ ਸਾਈਲੇਜ, ਤੂੜੀ, ਫੀਡ, ਮਿਨਰਲ ਮਿਕਸਚਰ ਤਾਂ ਚਲੋ ਟੌਪ ਡਰੈਸਿੰਗ ਕਰ ਦਿੰਦੇ ਉੱਪਰ, ਹੈ ਨਾ? ਉਹ ਤੂੜੀ ਹੋ ਗਈ, ਸਾਈਲੇਜ ਹੋ ਗਿਆ, ਫੀਡ ਹੋ ਗਈ, ਉਹ ਸਾਰਾ ਇੱਕੋ ਵਾਰੀ ਮਿਕਸ ਕਰਕੇ ਆਪਣੇ ਪਸ਼ੂ ਨੂੰ ਪਾ ਦਿੰਦੇ ਆ ਅਤੇ ਫਿਰ ਚੌਵੀਆਂ ਘੰਟਿਆਂ ਦੇ ਬਾਅਦ ਵਿੱਚ ਫਿਰ ਉਹ ਖੁਰਾਕ ਦਿੰਦੇ ਆ। ਉਹਨਾਂ ਦੇ ਪਸ਼ੂ ਕੀ ਕਰਦੇ ਆ, ਸਾਰੀ ਦਿਹਾੜੀ ਉਹੀ ਜਿਹੜੀ ਖੁਰਾਕ ਖਾਂਦੇ ਆ। ਤਾਂ ਉਹ ਜਦੋਂ ਮੰਨ ਕਿ ਇੱਕ ਵਾਰੀ ਪਸ਼ੂ ਉਹ ਜਦੋਂ ਸਾਰੀ ਖੁਰਾਕ ਖਾਂਦਾ ਆਪਣੇ ਪੇਟ ਦੇ ਵਿੱਚ ਸਟੋਰ ਕਰਦਾ, ਜਦੋਂ ਉਹ ਵਿਹਲਾ ਬੈਠਾ ਹੁੰਦਾ ਪਸ਼ੂ, ਫਿਰ ਉਹ ਆਪਣੇ ਪੇਟ ਦੇ ਵਿੱਚੋਂ ਇੱਕ ਰੁੱਗ ਚੱਕ ਕੇ ਆਪਣੇ ਮੂੰਹ 'ਚ ਲਿਆਉਂਦਾ, ਠੀਕ ਹੈ ਨਾ? ਮੂੰਹ 'ਚ ਲਿਆ ਕੇ ਪੈਂਤੀ ਤੋਂ ਚਾਲੀ ਵਾਰ ਦੇ ਵਿੱਚ ਜਿਹੜਾ ਉਹ ਪਸ਼ੂ ਜਿਹੜਾ ਜਗਾਲੀ ਕਰਦਾ। ਇੱਕ ਇੱਕ ਜਿਹੜਾ ਉਹ ਰੁੱਗ ਚੱਕੂਗਾ ਪੇਟ ਦੇ ਅੰਦਰੋਂ, ਮੂੰਹ 'ਚ ਲਿਆ ਕੇ ਪੈਂਤੀ ਤੋਂ ਚਾਲੀ ਵਾਰ ਉਹਦੇ ਜਗਾਲੀ ਕਰਦਾ, ਠੀਕ ਹੈ ਨਾ? ਉਹਦੇ ਵਿੱਚ ਜਿਹੜੀ ਵੀ ਤੁਸੀਂ ਪਸ਼ੂ ਨੂੰ ਫੀਡ, ਮਿਨਰਲ ਮਿਕਸਚਰ, ਲੂਣ ਜਾਂ ਕੋਈ ਵੀ ਵਿਟਾਮਿਨ ਹੋਰ ਦਿੱਤੇ ਆ, ਜਿੰਨਾ ਉਹ ਉਹਦੀ ਜਗਾਲੀ ਕਰੂਗਾ, ਜਿੰਨਾ ਉਹ ਰਸ ਅੰਦਰੋਂ ਉਹਦਾ ਕੱਢੂਗਾ, ਉਹਦਾ ਜਿਹੜਾ ਪੂਰਾ ਬੈਨੀਫਿਟ ਜਿਹੜਾ ਉਹ ਪਸ਼ੂ ਨੂੰ ਮਿਲਦਾ, ਠੀਕ ਹੈ ਨਾ? ਇਸ ਕਰਕੇ ਵੀਰੋ, ਜੇ ਜਿਹੜੀਆਂ ਤੁਹਾਨੂੰ ਇਹ ਤਕਲੀਫਾਂ ਆਉਂਦੀਆਂ ਆ, ਦਿੱਕਤਾਂ ਆਉਂਦੀਆਂ ਵੀ ਪਸ਼ੂ ਦੁੱਧ ਪੂਰਾ ਨਹੀਂ ਦਿੰਦਾ, ਦੁੱਧ ਦੀ ਅੰਦਰਲੀ ਫੈਟ ਐਸ ਐਨ ਐਫ ਨਹੀਂ ਬਣਦੀ, ਪਸ਼ੂ ਪੂ ਪਸ਼ੂ ਸਾਨੂੰ ਪੂਰਾ ਜਿੰਨੀ ਵੀ ਖੁਰਾਕ ਖਾਂਦਾ ਉਹਦਾ ਸੌ ਪਰਸੈਂਟ ਨਹੀਂ ਦਿੰਦਾ, ਹੈ ਨਾ? ਇਹਦੇ ਕਰਕੇ ਵੀਰੋ ਸਾਨੂੰ ਪਸ਼ੂਆਂ ਦਾ ਜਿਹੜਾ ਪੱਠੇ ਪਾਉਣ ਦਾ ਤਰੀਕਾ ਬਦਲਣਾ ਪੈਣਾ। ਕੀ ਕਰਨਾ ਪੈਣਾ? ਦੇਖੋ, ਜਦੋਂ ਤੁਸੀਂ ਪਸ਼ੂ ਨੂੰ ਪੱਠੇ ਪਾਉਂਦੇ ਆ, ਮੰਨ ਕੇ ਚੱਲੋ ਤੁਸੀਂ ਤੂੜੀ ਪਾਤੀ, ਹਰਾ ਚਾਰਾ ਉੱਤੇ ਪਾਤਾ, ਉਹਦੇ ਨਾਲ ਹੀ ਉਦੋਂ ਫੀਡ ਆਪਾਂ ਜਿਹੜੀ ਪਾ ਦੇਣੀ, ਨਾਲ ਹੀ ਮਿਨਰਲ ਮਿਕਸਚਰ ਜਿਹੜਾ ਮਿਕਸ ਕਰਕੇ ਦੇ ਦੇਣਾ, ਠੀਕ ਹੈ ਨਾ। ਜੇ ਮੰਨ ਕੇ ਚੱਲੋ ਉਦਾਹਰਨ ਦੇ ਤੌਰ 'ਤੇ ਤੁਹਾਡੇ ਪਸ਼ੂ ਦੀ ਦੁੱਧ ਦੇ ਅਕੋਰਡਿੰਗ ਛੇ ਕਿਲੋ ਫੀਡ ਬਣਦੀ ਹੈ ਨਾ, ਤੁਸੀਂ ਕੀ ਕਰਨਾ, ਜਦੋਂ ਇੱਕ ਟਾਈਮ ਪਸ਼ੂ ਨੂੰ ਪੱਠੇ ਪਾਉਣੇ ਆ, ਮੰਨ ਕੇ ਚੱਲੋ ਤੁਸੀਂ ਦੋ ਕੁ ਵਜੇ ਆਪਣੇ ਪਸ਼ੂ ਨੂੰ ਪੱਠੇ ਪਾਏ ਆ, ਉਸ ਟਾਈਮ ਖੁਰਲੀ ਦੇ ਵਿੱਚ ਤੂੜੀ ਪਾਤੀ, ਉੱਪਰ ਹੀ ਪੱਠੇ ਪਾਤੇ, ਨਾਲ ਹੀ ਜਿਹੜੀ ਆਪਣੀ ਛੇ ਕਿਲੋ ਫੀਡ ਬਣਦੀ ਆ, ਉਹਦੇ ਵਿੱਚੋਂ ਢਾਈ ਕਿਲੋ ਫੀਡ ਤੁਸੀਂ ਜਿਹੜੀ ਆ ਉਹ ਪੱਠਿਆਂ ਦੇ ਤੂੜੀ ਦੇ ਨਾਲ ਹੀ ਜਿਹੜੀ ਮਿਕਸ ਕਰ ਦੇਣੀ, ਮਿਨਰਲ ਮਿਕਸਚਰ ਜਿਹੜਾ ਉੱਪਰ ਪਾ ਦੇਣਾ, ਠੀਕ ਆ। ਇਹਦੇ ਨਾਲ ਕੀ ਪਸ਼ੂ ਇਹਦੇ ਨਾਲ ਕੀ ਹੋਊਗਾ, ਦੋ ਵਜੇ ਦੇ ਖਾਧੇ ਹੋਏ ਪੱਠੇ ਨਾਲ ਹੀ ਫੀਡ, ਨਾਲ ਹੀ ਤੂੜੀ, ਨਾਲ ਹੀ ਹਰਾ ਚਾਰਾ, ਨਾਲ ਹੀ ਮਿਨਰਲ ਮਿਕਸਚਰ, ਨਾਲ ਹੀ ਲੂਣ ਵਗੈਰਾ ਜਿਹੜਾ ਤੁਸੀਂ ਦੇਣਾ ਆ, ਠੀਕ ਹੈ ਨਾ। ਜਿੱਦਾਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਪੱਚੀ ਗ੍ਰਾ ਪੱਚੀ ਗ੍ਰਾਮ ਤੱਕ ਆਪਾਂ ਲੂਣ ਜਿਹੜਾ ਪਸ਼ੂ ਨੂੰ ਦੁੱਧ ਦੇਣ ਵਾਲੇ ਨੂੰ ਜਿਹੜਾ ਦੇ ਸਕਦੇ ਹਾਂ। ਦਸ ਗ੍ਰਾਮ ਚਿੱਟਾ ਲੂਣ ਅਤੇ ਪੰਦਰਾਂ ਗ੍ਰਾਮ ਜਿਹੜਾ ਕਾਲਾ ਅਤੇ ਸੈਂਧਾ ਨਮਕ ਰਲਾ ਕੇ ਟੋਟਲ ਪੱਚੀ ਗ੍ਰਾਮ, ਹੈ ਨਾ। ਇਹ ਤੁਸੀਂ ਉੱਪਰ ਪਾਤਾ, ਪੰਜਾਹ ਕੁ ਗ੍ਰਾਮ ਮਿਨਰਲ ਮਿਕਸਚਰ ਪਾਤਾ, ਢਾਈ ਕਿਲੋ ਫੀਡ ਪਾਤੀ, ਉਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੁਸੀਂ ਦੋ ਵਜੇ ਪਸ਼ੂ ਨੂੰ ਦੇਤਾ। ਪੰਜ ਸਾਢੇ ਪੰਜ ਵਜੇ ਜਾ ਕੇ ਧਾਰ ਕੱਢਣੀ ਆ ਤੁਸੀਂ। ਜਿਹੜਾ ਜਦੋਂ ਇੱਕ ਵਾਰੀ ਪਸ਼ੂ ਘੰਟੇ ਕੁ ਦੇ ਵਿੱਚ ਪੱਠੇ ਖਾ ਕੇ ਬਹਿ ਗਿਆ, ਉਹ ਜਦੋਂ ਆਪਣੇ ਪਸ਼ੂ ਪੇਟ ਦੇ ਵਿੱਚੋਂ ਇੱਕ ਰੋਗ ਚੱਕੂਗਾ, ਉਹਨੂੰ ਪੈਂਤੀ ਤੋਂ ਚਾਲੀ ਵਾਰ ਮੂੰਹ 'ਚ ਲਿਆ ਕੇ ਉਹਦੀ ਜਗਾਲੀ ਕਰੂਗਾ, ਉਹ 'ਚੋਂ ਰਸ ਕੱਢੂਗਾ। ਉਹਦਾ ਜਿਹੜਾ ਪੂਰਾ ਬੈਨੀਫਿਟ ਜਿਹੜਾ ਆ ਤੁਹਾਡੇ ਜਿਹੜਾ ਜਿੰਨਾ ਤੁਸੀਂ ਪਸ਼ੂ ਨੂੰ ਖਵਾਉਂਦੇ ਆ ਉਹਦਾ ਪੂਰਾ ਬੈਨੀਫਿਟ ਮਿਲੂਗਾ। ਪਸ਼ੂ ਦੁੱਧੋਂ ਵੀ ਵਧੂਗਾ, ਦੁੱਧ ਦੀ ਅੰਦਰਲੀ ਜਿਹੜੀ ਉਹਦੀ ਫੈਟ ਵੀ ਪੂਰੀ ਮਿਲੂਗੀ, ਐਸ ਐਨ ਐਫ ਵੀ ਪੂਰੀ ਮਿਲੂਗੀ, ਹੈ ਨਾ। ਤਾਂ ਵੀਰੋ, ਇਹ ਤਰੀਕਾ ਆਪਾਂ ਨੂੰ ਵਰਤਣਾ ਪੈਣਾ। ਡੇਅਰੀ ਫਾਰਮ ਵਾਲੇ ਵੀ ਵੀਰ ਜਿਹੜਾ ਇਹੋ ਹੀ ਤਰੀਕਾ ਆਪਣੇ ਪਸ਼ੂਆਂ ਦੇ ਉੱਤੇ ਵਰਤਦੇ ਆ। ਮੈਂ ਇਹ ਨਹੀਂ ਕਹਿੰਦਾ ਤੁਸੀਂ ਸਾਰੇ ਪਸ਼ੂਆਂ 'ਤੇ ਵਰਤ ਕੇ ਦੇਖ ਲਓ, ਮੈਂ ਤੁਹਾਨੂੰ ਇਹੀ ਕਹੂੰਗਾ ਵੀ ਤੁਸੀਂ ਜਿੰਨੇ ਵੀ ਤੁਹਾਡੇ ਪਸ਼ੂ ਆ, ਇੱਕ ਪਸ਼ੂ 'ਤੇ ਇਹ ਤਰੀਕਾ ਵਰਤ ਕੇ ਦੇਖ ਲਓ। ਜਿਹੜੇ ਤੁਸੀਂ ਉਹਨੂੰ ਪੱਠੇ ਖਵਾਉਂਦੇ ਆ, ਉਹ ਜਦੋਂ ਵੀ ਤੁਸੀਂ ਉਹਨੂੰ ਪੱਠੇ ਪਾਉਂਦੇ ਆ, ਉਹ ਮੰਨ ਕੇ ਚੱਲੋ ਜਿੱਦਾਂ ਮੈਂ ਦੱਸਿਆ ਵੀ ਛੇ ਕਿਲੋ ਫੀਡ ਆ, ਉਹਨੂੰ ਇੱਕ ਪਸ਼ੂ ਨੂੰ ਅਲੱਗ ਕਰਕੇ ਇੱਕ ਟਾਈਮ ਉਹਨੂੰ ਢਾਈ ਕਿਲੋ ਫੀਡ ਉਦੋਂ ਹੀ ਰਲਾ ਦਿਓ, ਦੂਜੇ ਟਾਈਮ ਪੱਠੇ ਪਾਉਂਦੇ ਢਾਈ ਕਿਲੋ ਰਲਾ ਦਿਓ। ਜਿਹੜੀ ਆਪਣੀ ਪੰਜ ਕਿਲੋ ਫੀਡ ਹੋ ਗਈ, ਜਿਹੜੀ ਕਿਲੋ ਬਚਦੀ ਆ, ਜੇ ਤੁਹਾਡਾ ਪਸ਼ੂ ਫੀਡ ਖਾਣ ਤੋਂ ਬਿਨਾਂ ਦੁੱਧ ਨਹੀਂ ਦਿੰਦਾ, ਜਦੋਂ ਤੁਸੀਂ ਪਸ਼ੂ ਦੀ ਚੁਆਈ ਕਰਨੀ, ਅੱਧਾ ਕਿਲੋ ਫੀਡ ਤੁਸੀਂ ਉੱਥੇ ਮੂਹਰੇ ਉੱਦਾਂ ਪਸ਼ੂ ਦੇ ਪਾ ਕੇ ਜਿਹੜਾ ਆ ਤੁਸੀਂ ਜਿਹੜੀ ਧਾਰ ਚੋ ਸਕਦੇ ਹੈ ਨਾ। ਕਈ ਪਸ਼ੂ ਕੀ ਹੁੰਦੇ ਆ, ਜਿੰਨੀ ਦੇਰ ਤੱਕ ਮੂਹਰੇ ਕੁਛ ਪਿਆ ਨਾ ਹੋਵੇ ਉਨੀ ਦੇਰ ਤੱਕ ਜਿਹੜਾ ਦੁੱਧ ਨਹੀਂ ਦਿੰਦੇ, ਠੀਕ ਹੈ ਨਾ। ਢਾਈ ਕਿਲੋ ਆਪਾਂ ਸਵੇਰ ਦੇ ਪੱਠਿਆਂ 'ਚ ਫੀਡ ਰਲਾਤੀ, ਢਾਈ ਕਿਲੋ ਸ਼ਾਮ ਦੇ ਪੱਠਿਆਂ 'ਚ ਰਲਾਤੀ, ਪੰਜ ਕਿਲੋ ਹੋ ਗਈ। ਜਦੋਂ ਆਪਾਂ ਚੁਆਈ ਕਰਨੀ ਉਦੋਂ ਭਾਵੇਂ ਤੁਸੀਂ ਅੱਧਾ ਕੁ ਕਿਲੋ ਉੱਤੇ ਜਿਹੜੀ ਪਸ਼ੂ ਦੇ ਪੱਠਿਆਂ ਦੇ ਉੱਤੇ ਖ ਆਪਣੇ ਫੀਡ ਪਾ ਕੇ ਤਾਂ ਤੁਸੀਂ ਚੁਆਈ ਕਰ ਸਕਦੇ ਆ, ਹੈ ਨਾ। ਇਹਦੇ ਨਾਲ ਜਿਹੜਾ ਆ ਪੂਰਾ ਬੈਨੀਫਿਟ ਜਿਹੜਾ ਜੋ ਵੀ ਤੁਹਾਡੀਆਂ ਦਿੱਕਤਾਂ ਉਹ ਸਾਰੀਆਂ ਦੂਰ ਹੋ ਜਾਣਗੀਆਂ।